ਪੰਜਾਬੀ ਇੰਡਸਟਰੀ ਦੇ ਵਿੱਚ ਤੁਹਾਨੂੰ ਬਹੁਤ ਪਸੰਦ ਕਰਦੇ, ਜਿੱਥੇ ਤੁਹਾਡਾ ਕਰੈਕਟਰ ਦੇਖਣ ਨੂੰ ਮਿਲ ਜੇ, ਲੋਕ ਕਹਿੰਦੇ ਵੀ ਹੁਣ ਤਾਂ ਮਜ਼ਾ ਆਉਣ ਵਾਲਾ ਫਿਲਮ ਦੇ ਵਿੱਚ।
ਲੋਕ ਇੰਨਾ ਪਿਆਰ ਕਰਦੇ ਆ ਤੇ ਸਤਿਕਾਰ ਦਿੰਦੇ ਆ, ਸੋ ਬੜੀ ਖੁਸ਼ੀ ਵਾਲੀ ਗੱਲ ਆ। ਜਦੋਂ ਮੈਂ ਆ ਸ਼ਾਰਟਸ ਵੀਡੀਓ ਬਣਾਉਂਦਾ ਸੀਗਾ ਨਾ, ਵੀ ਕੋਈ ਜਿਵੇਂ ਥੋੜਾ ਗੁੱਸੇ ਵਾਲੇ ਕਿਰਦਾਰ ਦੀਆਂ ਬਣਾਉਂਦਾ ਸੀਗੀਆਂ, ਤੇ ਉਹ ਲੋਕਾਂ ਨੂੰ ਲੱਗਾ ਵੀ ਇਹ ਜਿਹੜੇ ਜੀਜੇ ਆ ਉਹ ਓਰੀਜਨਲ 'ਚ ਹੀ ਇਦਾਂ ਦਾ ਕੁਛ, ਕਈ ਵਾਰਾਂ ਗੁੱਸੇ 'ਚ ਆ ਜਾਣ ਤੇ ਇਦਾਂ ਦਾ ਮਾਹੌਲ ਕ੍ਰੀਏਟ ਕਰ ਦਿੰਦੇ ਆ। ਸੋ ਤਾਂ ਕਰਕੇ ਮੈਨੂੰ ਉਦਾਂ ਦੇ ਕਿਰਦਾਰ ਕਰਨ ਨੂੰ ਮਿਲੇ ਕਾਫੀ। ਆਹ ਹੁਣ ਰਿਲੀਜ਼ ਹੋਣੀ ਆ ਆਪਣਾ 2 ਫਰਵਰੀ ਨੂੰ ਵਾਰਨਿੰਗ 2, ਐਂਡ ਗਿੱਪੀ ਵੀਰੇ ਹੁਣਾਂ ਨੇ ਮੇਰੀ 15 ਮਾਰਚ ਨੂੰ ਰਿਲੀਜ਼ ਹੋ ਰਹੀ ਆ ਜੱਟ ਨੂੰ ਚੜੇਲ ਟੱਕਰੀ। ਇਕੱਠੇ ਹੁੰਦੇ ਅਸੀਂ ਕਿਤੇ ਵੀ, ਕਿਸੇ ਵੀ ਫਿਲਮ ਦੇ ਸੈੱਟ ਤੇ ਹੋਈਏ, ਜਦੋਂ ਕਿਰਦਾਰ ਇਕੱਠੇ ਹੋ ਜਾਂਦੇ ਆ ਤੇ ਬਹੁਤ ਫਨ ਹੁੰਦਾ ਆ, ਬਹੁਤ ਗੱਲਾਂ ਬਾਤਾਂ ਹੁੰਦੀਆਂ। ਉਲਟੇ ਸਿੱਧੇ ਨਾਵਾਂ ਨੂੰ ਲੈ ਕੇ ਜਾਂ ਐਵੇਂ ਇੱਕ ਦੂਜੇ ਨੂੰ ਸਤਾਉਣ ਦਾ ਕਰਕੇ ਵੀ ਕਿਸੇ ਨੂੰ ਗਲਤ ਗਾਈਡ ਕਰ ਦੇਣਾ, ਕੁਝ ਕਹਿ ਦੇਣਾ ਵੀ ਉਹ ਤੇਰੇ ਬਾਰੇ ਇਸ ਤਰ੍ਹਾਂ ਕਹਿ ਰਿਹਾ ਹੈਗਾ, ਉਹ ਇਸ ਤਰ੍ਹਾਂ ਕਹਿ ਰਿਹਾ।
ਫਿਰ ਉਂਗਲ ਉਂਗਲ ਲਾਉਣ ਵਾਲਾ ਜਾਂ ਚੁਗਲੀ ਵਾਲਾ ਕੰਮ?
ਧੰਨਵਾਦੀ ਆ ਸਾਰੀ ਆਡੀਅੰਸ ਦੇ ਵੀ ਉਹਨਾਂ ਦੇ ਪਿਆਰ ਦਾ ਸਦਕਾ ਹੀ ਅੱਗੇ ਆਏ ਆ, ਅੱਗੇ ਫਿਲਮਾਂ ਕਰ ਰਹੇ ਆ। ਸੋ ਤਾਂ ਕਰਕੇ ਆਲਵੇਜ ਉਹਨਾਂ ਨੂੰ ਸਾਰਿਆਂ ਨੂੰ, ਮੇਰੇ ਚਾਹਣ ਵਾਲਿਆਂ ਨੂੰ ਲਵ you ਆ।